ਹਾਂਜੀ, ਪਰ ਉਹਨਾਂ ਨੇ ਮਹਾਂਪੁਰਖਾਂ ਨੇ ਬਾਬਾ ਨਾਥ ਸਿੰਘ ਜੀ ਮਹਾਰਾਜ ਦੀ ਸੰਗਤ ਕਰੀ ਵੀ ਸੀ, ਬਾਬਾ ਈਸਰ ਸਿੰਘ ਮਹਾਰਾਜ ਛੋਟੇ ਬਾਬਾ ਜੀ, ਔਰ ਉਹਨਾਂ ਨੇ ਉਹ ਪ੍ਰਸੰਨਤਾ ਪ੍ਰਾਪਤ ਕਰੀ ਹੋਈ ਸੀ।
ਬਿਲਕੁਲ ਬਿਲਕੁਲ।
ਬਾਬਾ ਜੀ ਮੈਨੂੰ ਦੱਸਦੇ, ਜਦੋਂ ਮੇਰਾ ਉਹਨਾਂ ਨਾਲ ਮਿਲਾਪ ਹੋਇਆ ਪਹਿਲੇ ਦਿਨ, ਉਹ ਇੰਨੇ ਜਾਣੀ ਜਾਣ ਮਹਾਂਪੁਰਖ ਸੀਗੇ ਕਿ ਉਹਨਾਂ ਪਹਿਲੇ ਦਿਨ ਮੇਰੇ ਅੰਦਰ ਦੀ ਗੱਲ ਕੱਢ ਲਈ।
ਅੱਛਾ।
ਹੈ ਨਹੀਂ, ਉਹ ਜਿਹੜਾ ਵਚਨ ਮੈਨੂੰ ਕਰਿਆ ਵੀ ਆਪਾਂ ਤਾਂ ਇੱਕ ਰਾਹ ਤੇ ਪੰਧੀ,
ਅੱਛਾ।
ਇੱਕ ਰਾਹ ਤੇ ਚੱਲਣ ਵਾਲੇ, ਆਪਣਾ ਸਰੀਰ ਕਰਕੇ ਆਪਾਂ ਦੋ ਲੱਗਦੇ ਪਰ ਹੈ ਆਪਾਂ ਇੱਕ। ਇਹ ਜਦ ਜਿਹੜਾ ਡੂੰਘਾਈ ਭਰਿਆ ਵਚਨ ਮੈਨੂੰ ਕਰਿਆ ਨਾ, ਉਸ ਸਮੇਂ ਮੈਨੂੰ ਵੈਰਾਗ ਸੀ। ਮੈਂ ਕਿਹੜਾ ਉਹਨਾਂ ਨੂੰ ਆਪਣਾ ਵੈਰਾਗ ਦੱਸਿਆ, ਮੈਂ ਕੋਈ ਦੱਸਿਆ ਨਹੀਂ ਉਹਨਾਂ ਨੂੰ, ਪਰ ਉਹਨਾਂ ਦੇ ਵੱਲੋਂ, ਅਕਾਲ ਪੁਰਖ ਵੱਲੋਂ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਆਪਣੇ 'ਚ ਫਰਕ ਨਹੀਂ, ਆਪਾਂ ਇੱਕ ਰਾਹ ਦੇ ਪੰਧੀ ਹੈ, ਇੱਕ ਰਾਹ ਤੇ ਚੱਲਣ ਵਾਲੇ ਹਾਂ।
हाँ, बताया नहीं आपने। हाँ। एक रात वो आपकी आत्मा की आवाज पहचान।
ਉਹ ਜਿਹੜਾ ਮੇਰੇ ਪਿੰਡ ਵਾਲਾ ਸਿੰਘ ਸੀ, ਉਹਨੂੰ ਕਿਹਾ ਵੀ ਇਹਨੂੰ ਤਾਂ ਭਾਈ ਕੁਛ ਪਤਾ ਨਹੀਂ ਹੈਗਾ, ਸਮਝੀ।
हम्म।
ਉਹ ਫਿਰ ਮੈਨੂੰ ਕਹਿਣ ਲੱਗੇ ਮਹਾਂਪੁਰਖ, ਕਹਿੰਦੇ ਵੀ ਮੈਨੂੰ ਅੰਦਰ ਬਿਠਾਲ ਦੇ। ਮੈਂ ਉਹਨਾਂ ਨੂੰ ਬਾਂਹ ਤੇ ਫੜਿਆ ਤੇ ਅੰਦਰ ਲੈ ਕੇ ਗਿਆ। ਮੈਂ ਆਪਣੇ ਮਨ 'ਚ ਸੋਚਿਆ ਵੀ ਇੰਨੀ ਉਮਰ ਦੇ ਵਿੱਚ ਵੀ ਕਿਹੜੀ ਇਹਨਾਂ ਦੀ ਅਵਸਥਾ ਹੈ, ਵੀ ਇਹਨਾਂ ਨੂੰ ਹਰ ਸਮੇਂ ਬੰਦੇ ਦੀ ਲੋੜ ਹੈ।
ਲੋੜ ਜ਼ਰੂਰਤ।
ਸਹੀ, ਬੱਚਾ ਤੇ ਨਿਆਣਾ ਇੱਕ ਬਰਾਬਰ ਹੁੰਦਾ ਹੈ।
ਬਿਲਕੁਲ ਜੀ।
ਪਰ ਮੈਂ ਵੀ ਕਬੀਲਦਾਰ ਸੀ, ਮੈਂ ਵੀ ਉਹਨਾਂ ਸਮਾਂ ਤਾਂ ਮੈਂ ਉਹਨਾਂ ਕਰ ਨਹੀਂ ਸੀ ਸਕਦਾ। ਉਹਨਾਂ ਨੂੰ ਮੈਂ ਅੰਦਰ ਬਿਠਾ ਲਿਆ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਭਾਈ ਚਾਹ ਬਣਾ ਲੈ।
ਅੱਛਾ।
ਤੇ ਹੁਣ ਦੂਜੇ ਪਿੰਡ ਦਾ ਸਥਾਨ ਸੀ, ਜਦੋਂ ਮੇਰਾ ਪਹਿਲੀ ਵਾਰੀ ਮਿਲਾਪ ਹੋਇਆ, ਦੂਜੇ ਪਿੰਡ ਦਾ ਸਥਾਨ ਸੀ। ਉੱਥੇ ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਚਾਹ ਬਣਾ ਲੈ। ਉੱਥੇ ਥੋੜੀ ਜਿਹੀ ਪੱਤੀ ਪਈ ਸੀ, ਥੋੜੀ ਜਿਹੀ ਚੀਨੀ ਪਈ ਸੀ, ਤੇ ਮੈਂ ਚਾਹ ਬਣਾਉਣ ਲੱਗਿਆ।
ਹਮ।
ਦੁੱਧ ਉੱਥੇ ਹੈ ਨਹੀਂ ਸੀ ਤੇ ਦੁੱਧ ਦਾ ਮੈਂ ਕੰਮ ਕਰਦਾ ਸੀ। ਮੇਰਾ ਜਿਹੜਾ ਮੋਟਰਸਾਈਕਲ ਸੀ ਉਹ ਬਾਹਰ ਖੜਿਆ ਸੀ, ਮੈਂ ਬਾਹਰੋਂ ਦੁੱਧ ਕੱਢ ਕੇ ਲੈ ਆਇਆ ਤੇ ਮੈਂ ਦੁੱਧ ਚਾਹ ਬਣਾ ਕੇ ਕਹਿੰਦੇ ਦੋ ਗਲਾਸਾਂ 'ਚ ਪਾ ਲੈ।
ਹਮ।
ਉਹ ਫਿਰ ਦੋ ਗਲਾਸਾਂ ਦੇ ਵਿੱਚ ਪਾ ਲਈ। ਪਾ ਕੇ ਉਹਨਾਂ ਨੇ 2 ਮਿੰਟ ਬੇਨਤੀ ਕਰੀ। ਉਹ ਜਦੋਂ ਵੀ ਨਾ ਕੋਈ ਕੁਛ ਛਕਦੇ, ਉਦੋਂ ਬੇਨਤੀ ਕਰਦੇ, ਬੇਨਤੀ ਕਰਕੇ ਫਿਰ ਰੁਮਾਲ ਦੇ ਨਾਲ ਫੜ ਕੇ ਗਲਾਸ, ਫਿਰ ਚਾਹ ਚਾਹੇ ਦੁੱਧ ਜਦੋਂ ਛਕਣਾ ਹੁੰਦਾ ਫਿਰ ਛਕਦੇ।
ਹਮ।
ਉਹ ਮੇਰੇ ਹੱਥਾਂ ਵੱਲ ਵੇਖੀ ਗਏ ਵੀ ਇਹ ਕਿਤੇ ਗਲਾਸ ਫੜ ਕੇ ਹੁਣੇ ਤਾਂ ਨਹੀਂ ਪੀਣ ਲੱਗ ਜਾਂਦਾ ਹੈ।
ਅੱਛਾ। देख रहे हैं आपको।
ਹਾਂ ਜੀ, ਮੈਂ ਉਹਨਾਂ ਕਰਕੇ ਨਹੀਂ ਵੀ ਬੇਨਤੀ ਕਰ ਰਹੇ ਆ, ਕਿਉਂ ਮੈਂ ਇਸ ਲਾਈਨ 'ਚ ਪਿਆ ਹੋਇਆ ਸੀ।
ਹਮ। ਹਮ।
ਇਹ ਸੋਝੀ ਸੀ। ਮੈਂ ਮਹਾਂਪੁਰਖਾਂ ਦੇ ਦੀਵਾਨ ਸੁਣੇ, ਬਾਬਾ ਬਰਿਆਮ ਸਿੰਘ ਰਤਵਾੜਾ ਸਾਹਿਬ ਵਾਲੇ ਹੈ, ਬਾਬਾ ਮਾਨ ਸਿੰਘ ਭੇਵੇ ਵਾਲੇ, ਹੋਰ ਅਨੇਕਾਂ ਮਹਾਂਪੁਰਖ, ਬਾਬਾ ਬਲਵੰਤ ਸਿੰਘ ਸਿਉੜਾ ਸਾਹਿਬ ਵਾਲੇ, ਉਹਨਾਂ ਦੇ ਅਸੀਂ ਚੰਡੀਗੜ੍ਹ ਦੇ ਵਿੱਚ ਦੀਵਾਨ ਲਵਾਏ।
पता था, पता था।
ਯੂਨੀਅਨ ਦੇ ਵਿੱਚ ਮੈਂ ਪਹਿਲੇ ਬੰਦਿਆਂ ਦੇ ਮੂਹਰੇ ਸੀ ਉੱਥੇ।
ਬਿਲਕੁਲ ਬਿਲਕੁਲ।
ਉੱਥੇ ਵੀ ਅਸੀਂ ਕਈ ਸਮਾਗਮ ਕਰਾਏ, ਯਾਨੀ ਸਾਨੂੰ ਪੂਰੀ ਸੋਝੀ ਸੀ। ਉਹਦੇ ਕਰਕੇ ਅਸੀਂ ਬਾਬਾ ਜੀ ਦੇ ਹਰ ਇੱਕ ਇਸ਼ਾਰੇ ਨੂੰ ਸਮਝਦੇ ਸੀ।
ਬਾਬਾ ਜੀ ਕੀ ਕਹਿਣਾ ਚਾਹੁੰਦੇ?
ਹਾਂ, ਉਹ ਫਿਰ ਬਾਬਾ ਜੀ ਨੇ ਸਾਨੂੰ ਫਿਰ ਜਦੋਂ ਉਸ ਸਮੇਂ ਇਹ ਗੱਲ ਕਹੀ ਵੀ ਭਾਈ ਦੁੱਧ ਕਿੱਥੋਂ ਆਇਆ
ਹਾਂ। ਅੱਛਾ ਜੀ।
ਹੈ, ਮੈਂ ਉਹਨਾਂ ਨੂੰ ਦੱਸਿਆ ਵੀ ਦੁੱਧ ਉਹਨਾਂ ਨੂੰ ਘੱਟ ਸੁਣਦਾ ਸੀ,
ਅੱਛਾ ਜੀ।
ਉਹਨਾਂ ਨੂੰ ਸੁਣਦਾ ਨਹੀਂ ਸੀ, ਲਿਖ ਕੇ ਦੇਣਾ ਪੈਂਦਾ ਸੀ,
उम्र ज्यादा की वजह से, उम्र ज्यादा की वजह से।
ਉਮਰ ਜ਼ਿਆਦਾ ਦੀ ਵਜ੍ਹਾ। ਉਹ ਫਿਰ ਮੈਂ ਉਹਨਾਂ ਨੂੰ ਲਿਖ ਕੇ ਦਿੱਤੇ ਆ ਵੀ ਦੁੱਧ ਮੇਰੇ ਕੋਲ, ਵੀ ਮੈਂ ਦੁੱਧ ਦਾ ਕੰਮ ਕਰਦਾ।
ਮੇਰੇ ਕੋਲ ਦੁੱਧ ਦਾ ਕੰਮ ਕਰਦੇ ਹਾਂ।
ਉਹਨਾਂ ਨੇ ਦੇਖਿਆ, ਬੜੇ ਅੱਖਰਾਂ ਵਿੱਚ ਇੱਕ ਪੈਨ ਸੀ ਰੱਖਿਆ ਵਾ ਉੱਥੇ, ਇੱਕ ਕਾਪੀ ਸੀ, ਕਹਿੰਦੇ ਇਹ ਤੇ ਲਿਖ ਕੇ ਦੇ। ਫਿਰ ਮੈਂ ਲਿਖ ਕੇ ਦਿੱਤਿਆ।
ਹਾਂ, ਅੱਛਾ ਜੀ।
ਉਹ ਕਹਿੰਦੇ ਦੁੱਧ ਨਹੀਂ ਆਇਆ, ਵੀ ਇਹ ਤਰਵੈਣੀ ਸੰਗਮ ਤਿੰਨ ਤਿੰਨ ਗੱਲਾਂ ਦਾ ਮੇਲ ਹੋਇਆ, ਸਮਝੇ
ਬਿਲਕੁਲ ਬਿਲਕੁਲ।
ਵੀ ਇਹ ਮਲਾਪ ਹੋਇਆ, ਇਹ ਦੁੱਧ ਨਹੀਂ ਆਇਆ, ਇਹ ਮਲਾਪ ਹੋਣਾ ਸੀ। ਉਹ ਜਿਹੜਾ ਉਹਨਾਂ ਨਾਲ ਪਹਿਲਾ ਦਰਸ਼ਟਾਂਤ ਹੋਇਆ ਵਾ ਸੀ ਨਾ, ਉਹ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਮਹਾਂਪੁਰਖ ਨਾਨਕਸਰ ਵਾਲੇ, ਉਹ ਮਹਾਂਪੁਰਖ ਉਹਨਾਂ ਨੂੰ ਦਿਖਾਈ ਦਿੰਦੇ ਸੀ,
ਅੱਛਾ ਜੀ।
ਉਹਨਾਂ ਦੇ ਨਾਲ ਉਹਨਾਂ ਦੇ ਬਚਨ ਬਿਲਾਸ ਹੁੰਦੇ ਸੀ ਆਤਮਾ ਰਾਹੀਂ। ਉਹਨਾਂ ਦੀ ਬੰਦਗੀ ਇੰਨੀ ਸੀ।
ਹਾਂਜੀ।
ਉਸ ਨਗਰ ਦੇ ਵਿੱਚ, ਰਾਏਪੁਰ ਕਲਾਂ ਦੇ ਵਿੱਚ, ਉਹ ਪਹਿਲਾਂ ਵੀ 15 ਦਿਨ ਲਾ ਕੇ ਚਲੇ ਗਏ ਸੀ। ਉਸ ਸਮੇਂ ਉਹਨਾਂ ਨੂੰ ਕੋਈ ਦਿੱਲੀ ਦਾ ਬੰਦਾ ਲੈ ਗਿਆ। ਜਦੋਂ ਦਿੱਲੀ ਦੇ ਵਿੱਚ ਨਾ 15-20 ਦਿਨ ਰਹੇ ਬਾਬਾ ਜੀ, ਕਹਿੰਦੇ ਮੈਨੂੰ ਉਹਨਾਂ ਨੇ ਸਾਰੀ ਗੱਲ ਦੱਸੀ, ਕਹਿੰਦੇ ਵੀ ਭਾਈ ਉਹ ਚਰਨਜੀਤ ਕਾਲਰ ਆ, ਉਹਦੇ ਸਾਲੇ ਮੈਨੂੰ ਲੈ ਗਏ, ਉਹ ਮੈਨੂੰ ਉਹ ਭਾਪੇ ਸੀਗੇ, ਕਹਿੰਦੇ ਵੀ ਅੱਗੇ ਤੋਂ ਅੱਗੇ ਮੈਨੂੰ ਦਿੱਲੀ ਚ ਘਰਾਂ ਚ ਲੈ ਗਈ। ਇਹ ਵੀ ਉਹਨੇ ਦੱਸ ਦਿਆ ਵੀ ਕਹਿੰਦੇ ਜੇ ਕੁਛ ਚਾਹੀਦਾ ਤੁਹਾਨੂੰ, ਇਹ ਬਜ਼ੁਰਗ ਦੀ ਸੇਵਾ ਕਰ ਲਓ, ਇਹਦੇ ਕੋਲ ਬਹੁਤ ਕੁਛ ਹੈ। ਕਹਿੰਦਾ ਚਰਨਜੀਤ ਦੇ ਜਿਹੜਾ ਕਾਲਰੇ ਦਾ ਕੰਮ ਸੀ ਉਹ ਸਾਡੇ ਵਜ੍ਹਾ ਕਰਕੇ ਚੱਲਿਆ ਸੀ, ਹੈ ਉਹਨਾਂ ਨੇ ਸਾਡੀ ਸੇਵਾ ਕਰੀ ਸੀ। ਕਹਿੰਦੇ ਉਹਨੇ ਆਪਣੇ ਸਾਲਿਆਂ ਨੂੰ ਕਿਹਾ ਵੀ ਇਹਨੂੰ ਬਜ਼ੁਰਗ ਨੂੰ ਲੈ ਜਾਓ, ਇਹਦੀ ਸੇਵਾ ਕਰੋ, ਜੋ ਮੰਗੂਗੇ ਤੁਹਾਨੂੰ ਮਿਲ ਜਾਏਗਾ, ਹੈ।
ਅੱਛਾ ਜੀ।
ਉਹ ਫਿਰ ਅੱਗੇ ਤੋਂ ਅੱਗੇ ਲੈ ਜੀ ਘਰਾਂ ਦੇ ਵਿੱਚ ਲਿਜਾਣ ਲੱਗ ਗਏ। ਉਹ ਭਾਪੇ ਲੋਕ ਫਿਰ ਬਹੁਤ ਪਿਆਰ ਕਰਦੇ ਆ।
ਉੱਥੇ ਫਿਰ ਕਹਿੰਦੇ ਬਾਬਾ ਜੀ ਕਹਿੰਦੇ ਮੈਨੂੰ, ਕਹਿੰਦੇ ਭਾਈ ਮੈਨੂੰ ਫਿਰ ਦ੍ਰਿਸ਼ਟਾਂਤ ਹੋਇਆ ਬਾਬਾ ਜੀ ਦਾ, ਕਹਿੰਦੇ ਹੁਣ ਤੂੰ ਦਿੱਲੀ ਚ ਆ ਕੇ ਬਹਿ ਗਿਆ।
ਜੀ।
ਜਿਸ ਬੰਦੇ ਦੇ ਨਸੀਬ ਦੇ ਵਿੱਚ ਬੰਦਗੀ ਹੈ ਨਾ, ਉਹ ਬੰਦਗੀ ਨੂੰ ਭਾਗ ਲਾਉਣੀ ਸੀ ਮਹਾਰਾਜ ਨੇ, ਉਹ ਕੋਈ ਨਾ ਕੋਈ ਕਾਰਨ ਤਾਂ ਬਣਨਾ ਸੀ।
ਬਿਲਕੁਲ ਜੀ, ਬਿਲਕੁਲ। ਬਿਲਕੁਲ।
ਨਹੀਂ, ਕਿਉਂਕਿ ਬਾਬਾ ਗੁਰਦਿਆਲ ਸਿੰਘ ਦੀ ਬੰਦਗੀ ਇੰਨੀ ਸੀ, ਨਾ ਕਿਤੇ ਕੋਈ ਸਥਾਨ ਬਣਾਇਆ, ਨਾ ਕੋਈ ਕੁਛ ਕਰਿਆ, ਸਾਰੀ ਉਮਰ ਇਹੀ ਬੰਦਗੀ ਕਰਦੇ ਹੀ ਲੰਘ ਗਈ, ਮਹਾਂਪੁਰਸ਼ਾਂ ਦੀ ਸੇਵਾ ਕਰਦਿਆਂ ਲੰਘ ਗਈ ਉਹਨਾਂ ਦੀ। ਤਿੰਨ ਮਹਾਂਪੁਰਖਾਂ ਦੀ ਉਹਨਾਂ ਨੇ, ਤਿੰਨ ਮਹਾਂਪੁਰਖਾਂ ਦੇ ਬਚਨਾਂ ਦਾ ਪਾਲਣ ਕਰੇ ਹੈ, ਫਿਰ ਆਪਣੇ ਆਪ ਨੂੰ ਕਹਾਇਆ ਕੁਛ ਨਹੀਂ, ਨਾਨਕਸਰ ਦੇ ਵਿੱਚ ਸੇਵਾ ਕਰਦੇ ਰਹੇ, ਪਾਠ ਕਰਦੇ ਰਹੇ, ਫਿਰ ਲਗਨ ਵਾਲੇ ਸੀ।
ਲਗਨ।
ਉਹ ਬੰਦਗੀ ਨੂੰ ਜਿਸ ਤਰ੍ਹਾਂ ਬਾਬਾ ਨਾਨਕ ਸਿੰਘ ਜੀ ਮਹਾਰਾਜ ਤੋਂ ਵੱਡਿਆਂ ਤੋਂ ਪ੍ਰਸੰਨਤਾ ਲਈ ਵੀ ਸੀ ਉਹਨਾਂ ਨੇ।
ਹੂੰ ਹੂੰ।
ਜਦੋਂ ਬਾਬਾ ਜੀ ਮੈਨੂੰ ਦੱਸਦੇ ਇੱਕ ਵਾਰੀ, ਕਹਿੰਦੇ ਭਾਈ ਜੇ ਹੁਣ ਮੈਂ ਦਿੱਲੀ ਵਾਲਾ ਜਿਹੜਾ ਵਚਨ ਹੈ ਨਾ, ਉਹ ਫਿਰ ਉੱਥੋਂ ਬਾਬਾ ਜੀ ਵਾਪਸ ਆਏ, ਕਿਉਂਕਿ ਜਦੋਂ ਦ੍ਰਿਸ਼ਟਾਂਤ ਹੋ ਗਿਆ, ਜਦੋਂ ਬਾਬਾ ਜੀ ਨੇ ਕਿਹਾ ਵੀ ਭਾਈ ਤੂੰ ਹੁਣ ਇੱਥੇ ਆ ਕੇ ਬਹਿ ਗਿਆ ਦਿੱਲੀ 'ਚ, ਬੜੀ ਬੜੀਆਂ ਗੱਡੀਆਂ 'ਚ ਬੈਠਦਾ ਹੈ, ਹੈ ਨਹੀਂ ਵੀ ਜਿਹੜਾ ਕੰਮ ਅਸੀਂ ਤੇਰੇ ਤੋਂ ਕਰਾਉਣਾ ਉਹ ਤੂੰ ਕਰਨਾ ਨਹੀਂ।
ਹੂੰ ਹੂੰ ਹੂੰ। ਉਹ ਕਰਨਾ।
ਕਹਿੰਦੇ ਵੀ ਚੱਲ ਇੱਥੋਂ। ਕਹਿੰਦੇ ਫਿਰ ਮੈਂ ਫੇਰ ਚੰਡੀਗੜ੍ਹ ਆ ਗਿਆ। ਮੈਂ ਉੱਥੇ ਕਹਿੰਦੇ ਅੰਮ੍ਰਿਤ ਵੇਲੇ ਹੀ ਰੌਲਾ ਪਾ ਦਿਆ ਵੀ ਮੈਂ ਜਾਣਾ ਹੈ, ਵੀ ਮੈਂ ਜਾਣਾ ਹੈ।
ਹਾਂ, ਜਾਣਾ। ਹੂੰ। ਜਾਣਾ।
ਤਾਂ ਕਹਿੰਦੇ ਮੈਂ ਚੰਡੀਗੜ੍ਹ ਆ ਗਿਆ। ਫਿਰ ਮੈਂ ਆਪਣੀ ਜਿਹੜੇ ਮੇਰੇ ਪੋਤਾ ਪੋਤੀ ਇੱਥੇ 15 ਸੈਕਟਰ ਰਹਿੰਦੇ ਸੀ, ਕਹਿੰਦੇ ਮੈਂ ਉਹਨਾਂ ਕੋਲ 2 ਕੁ ਦਿਨ ਰਿਹਾ।
ਹੂੰ।
ਕਹਿੰਦੇ ਫਿਰ ਹੁਣ ਫੇਰ ਮੈਨੂੰ ਦ੍ਰਿਸ਼ਟਾਂਤ ਹੋਇਆ ਵੀ ਤੂੰ ਇੱਥੇ ਆ ਕੇ ਬਹਿ ਗਿਆ ਹੈ ਜੀ।
ਹਾਂ, ਮਹਾਂਪੁਰਸ਼ ਤੇ, ਮਹਾਂਪੁਰਸ਼ ਤੇ।
ਹਾਂਜੀ, ਉਹ ਕਹਿੰਦੇ ਉੱਥੋਂ ਮੈਂ 22 ਸੈਕਟਰ ਗੁਰਦੁਆਰਾ ਸਾਹਿਬ ਰਿਹਾ, ਚਲੇ ਗਿਆ।
ਹੂੰ।
ਵੀ ਹੁਣ ਮੈਂ ਜਾਵਾਂ ਕਿੱਥੇ, ਜੇ ਮੈਨੂੰ ਕੋਈ ਰਾਹ ਮਿਲੇ ਮੈਂ ਤਾਂ ਹੀ ਜਾਵਾਂ ਕਿਤੇ।
ਤਾਂ ਹੀ ਜਾਣਾ, ਬਿਲਕੁਲ ਜੀ, ਬਿਲਕੁਲ।
ਉਹ ਕਹਿੰਦੇ 2 ਦਿਨ ਮੈਂ ਉੱਥੇ ਰਿਹਾ, ਤੀਏ ਦਿਨ ਮੈਨੂੰ ਉਹਨਾਂ ਨੇ ਕਿਹਾ ਵੀ ਅੱਜ ਬਾਬਾ ਜੀ ਅਸੀਂ ਤੁਹਾਨੂੰ ਨਹੀਂ ਰੱਖ ਸਕਦੇ, ਵੀ ਸਾਨੂੰ 2 ਦਿਨ ਦਾ ਹੀ ਹੁਕਮ ਹੈ।
ਹੂੰ।
ਉਹ ਕਹਿੰਦੇ ਉੱਥੋਂ ਮੈਂ ਫਿਰ 17 ਸੈਕਟਰ ਬੱਸ ਅੱਡੇ ਚਲੇ ਗਿਆ।
ਅੱਛਾ ਜੀ।
ਕਹਿੰਦੇ ਮੈਂ ਮਨ ਚ ਆਇਆ ਵੀ ਮੈਂ ਜਿਹੜੀ ਬੱਸ ਮੈਨੂੰ ਪਹਿਲਾਂ ਮਿਲ ਗਈ ਨਾ, ਵੀ ਉਸੇ ਮੈਂ ਬਹਿ ਜਾਣਾ, ਜਿੱਥੇ ਲੈ ਜੂ ਉੱਥੇ ਚਲੇ ਜਾਣਾ ਹੈ ਨੀ।
ਉਸੀ ਮੇਂ ਬੈਠ ਜਾਣਾ। ਉਸੇ ਚਲੇ ਜਾਣਾ।
ਮੇਰੇ ਮਨ ਨੇ ਇਹ ਮੰਨੀ ਗੱਲ।
ਹੂੰ। ਬਿਲਕੁਲ ਜੀ।
ਕਹਿੰਦੇ ਮੈਨੂੰ ਬੱਸ ਵਾਲੇ ਨੇ ਦੁਬਾਰੇ ਬਨੂੜ ਜਾ ਕੇ ਉਤਾਰ ਦਿੱਤਾ।
ਅੱਛਾ ਜੀ।
ਅੱਗੇ ਜਦੋਂ ਮੈਂ ਪਹਿਲਾਂ ਬੱਸ 'ਚ ਆਇਆ ਸੀ, ਪਹਿਲਾਂ ਮੈਂ ਦੂਜੇ ਪਾਸੇ ਦੀ ਆਇਆ ਸੀ, ਸਮਝੇ।
ਹੂੰ ਹੂੰ। ਹੂੰ
ਕਹਿੰਦੇ ਫੇਰ ਮੈਂ ਜਦ ਦੁਬਾਰੇ ਬਨੂੜ ਮੈਨੂੰ ਆ ਕੇ ਉਤਾਰ ਤਿਆ, ਕਹਿੰਦੇ ਉਹ ਕੰਡਕਟਰ ਮੈਨੂੰ ਕਹਿਣ ਲੱਗਿਆ ਵੀ ਬਜ਼ੁਰਗ ਉਤਰ, ਵੀ ਅਸੀਂ ਇੱਥੇ ਤੋਂ ਵਾਪਸ ਮੁੜਨਾ ਹੈ ਬੱਸ ਲੈ ਕੇ, ਹੈ।
ਹੂੰ। ਹੂੰ। ਉਤਰ ਜਾ। ਹਾਂ। ਹੂੰ ਹੂੰ।
ਉੱਥੇ ਕਹਿੰਦੇ ਮੈਨੂੰ ਲਾਹ ਦਿਆ। ਉੱਥੇ ਤੋਂ ਮੈਨੂੰ ਕਿਸੇ ਬੰਦੇ ਨੇ ਹੋਰ ਬੱਸ 'ਚ ਚੜਾ ਦਿਆ, ਤੇ ਮੇਰੀ ਉਮਰ ਜ਼ਿਆਦਾ ਸੀ, ਮੈਨੂੰ ਤਾਂ ਇੰਨੀ ਹੈ ਨਹੀਂ ਸੀ।
ਅੱਛਾ। ਹੂੰ।
ਕਹਿੰਦਾ ਉਸ ਬੱਸ ਨੇ ਆ ਕੇ ਮੈਨੂੰ ਇਸੇ ਨਗਰ ਦੇ ਵਿੱਚ ਫੇਰ ਉਤਾਰ ਦਿਆ
ਹਾਂ, ਵਹੀਂ ਆ ਗਏ।
ਜਿੱਥੇ ਦੇ ਗਿਆ ਸੀ ਮੈਂ।
ਹਾਂ, ਜਿੱਥੇ ਗਿਆ ਸੀ ਉੱਥੇ ਆ ਗਏ।
ਕਹਿੰਦੇ ਵੀ ਪਹਿਲਾਂ ਮੈਂ ਜਦ ਇੱਥੇ ਆਇਆ ਸੀ ਗੁਰਦੁਆਰਾ ਸਾਹਿਬ, ਉਹ ਪਿੰਡ ਦਾ ਸਥਾਨ ਸੀ, ਗੁਰੂ ਘਰ ਬਣਿਆ ਵਾ।
ਹੂੰ ਹੂੰ। ਹੂੰ ਹੂੰ। ਗੁਰੂ।
ਉੱਥੇ ਕਹਿੰਦਾ ਵੀ ਕੋਈ ਮੰਗਿਆ ਵਾ ਖੁਰਪਾ ਵੀ ਨਹੀਂ ਸੀ ਦਿੰਦਾ, ਵੀ ਬੰਦਾ ਘਾਹ ਹੀ ਖੋਤ ਲਵੇ, ਲਗਨ ਨਹੀਂ ਸੀ ਪਿੰਡ ਮਾ ਜਮਾਂ ਹੀ ਹੈ।
अच्छा जी। हाँ, लगन नहीं थी। बिल्कुल।
ਉਹ ਕਹਿੰਦੇ ਫਿਰ ਮੈਂ ਸੋਚਦਾ ਵੀ ਇੱਥੇ ਵੀ ਸਮਾਂ ਕੱਢਣਾ ਵੀ ਬੰਦੇ ਨੂੰ, ਜਦੋਂ ਕੋਈ ਆਂਦਾ ਨਹੀਂ ਜਾਂਦਾ ਨਹੀਂ ਹੈ ਜੀ। ਇੱਕ ਵਾਰੀ ਸਵੇਰੇ ਪਾਠ ਕਰਿਆ, ਪਾਠੀ ਨੇ ਮੁੜ ਕੇ ਕੋਈ ਦੇਖਣਾ ਨਹੀਂ, ਐਡਾ ਐਡਾ ਘਾਹ ਖੜਿਆ ਗੁਰੂ ਘਰ ਮਾ, ਹੈ ਨੀ।
हम्म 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 हम्म।
ਉਹ ਕਹਿੰਦੇ ਵੀ ਮੈਂ ਇਹ ਬਰਦਾਸ਼ਤ ਨਹੀਂ ਸੀ ਕਰ ਸਕਦਾ।
गुरु का घर था।
ਹਾਂ, ਕਹਿੰਦਾ ਵੀ ਮੈਂ ਬਰਾਗ ਚ ਫਿਰ ਮੈਨੂੰ ਐ ਹੋਇਆ ਵੀ ਇੱਥੇ ਤਾਂ ਫਿਰ ਮੈਂ ਇੱਥੇ ਹੀ ਆ ਗਿਆ, ਵੀ ਇੱਥੇ ਤਾਂ ਮੰਗਿਆ ਵਾ ਕੋਈ ਖੁਰਪਾ ਵੀ ਨਹੀਂ ਦਿੰਦਾ, ਵੀ ਇੰਨੀ ਲਗਨ ਨਹੀਂ ਹੈਗੀ ਲੋਕਾਂ ਨੂੰ, ਹੈ ਪਤਾ ਹੀ ਨਹੀਂ।
हम्म। हाँ, ये लगन नहीं है, पता नहीं था लोगों को, पता नहीं था लोगों को।
ਉਹ ਕਹਿੰਦੇ ਫਿਰ ਦਿਨ ਛਪਾਓ ਸੀ, ਦਿਨ ਛਪਾਓ ਕਰਕੇ ਮੈਂ ਹੋਰ ਪਾਸੇ ਜਾ ਵੀ ਨਹੀਂ ਸਕਿਆ।
हम्म
ਕਹਿੰਦੇ ਮੈਨੂੰ ਆਣਾ ਪਿਆ ਗੁਰੂ ਘਰ।
हम्म
ਉਹ ਕਹਿੰਦੇ ਦੂਜੇ ਦਿਨ ਮੈਨੂੰ ਕਹਿੰਦੇ ਅਵਤਾਰ ਫਿਰ ਤੂੰ ਆ ਗਿਆ ਸ਼ਾਮ ਨੂੰ, ਦਿਨ ਤਾਂ ਮੇਰਾ ਨਿਕਲ ਗਿਆ ਹੈ, ਤੂੰ ਆ ਗਿਆ ਵੀ ਫਿਰ ਤੈਨੂੰ ਸਾਰਾ ਕੁਝ ਪਤਾ ਹੀ ਹੈ, ਹੈ ਜੋ ਤੇਰੇ ਨਾਲ ਗੱਲ ਹੋਈ।
हम्म। अच्छा। हम्म। पता ही है।
ਮੈਨੂੰ ਸਾਲ ਬਾਅਦ ਸਾਰਾ ਬਾਬਾ ਜੀ ਨੇ ਵਿਸਥਾਰ ਪੂਰਵਕ ਦੱਸਿਆ ਹੈ।
बताया आपको। हम्म
ਵੀ ਕਹਿੰਦੇ ਫਿਰ ਜਦੋਂ ਤੇਰਾ ਮੇਰੇ ਨਾਲ ਮਿਲਾਪ ਹੋਇਆ ਨਾ, ਉਦੋਂ ਮੈਨੂੰ ਅੰਦਰੋਂ ਆਵਾਜ਼ ਆਉਂਦੀ ਸੀ ਵੀ ਇਹਦਾ ਇਸ ਜੀਵ ਦਾ ਪਤਾ ਨਹੀਂ ਬਾਬਾ ਜੀ ਨੇ ਕੁਝ ਦੇਣਾ ਹੈ, ਪਤਾ ਨਹੀਂ ਕੁਝ ਲੈਣਾ ਹੈ, ਵੀ ਇਹ ਜਿਹੜਾ ਜੀਵ ਮੇਰੀ ਐਨੀ ਪਕੜ ਕਰ ਰਿਹਾ ਨਾ, ਐਨੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਿਹਾ, ਮੇਰਾ ਬਚਨ ਮੰਨ ਰਿਹਾ ਹੈ, ਹੈ
हम्म हम्म। बिल्कुल बिल्कुल। हम्म हम्म हम्म। बिल्कुल जी।
ਵੀ ਇਹ ਕੋਈ ਖੇਡ ਵਰਤਣੀ ਹੈ ਸਰੀ, ਵੀ ਮੈਂ ਤਾਂ ਇਹਨੂੰ ਇੰਨਾ ਲਾਇਆ ਨਹੀਂ ਲਗਨ ਤੇ ਸਰੀ,
हम्म हम्म। लाया नहीं, अपनी मर्जी से आया। हाँ जी, बिल्कुल बिल्कुल।
ਵੀ ਜਿਹੜਾ ਮੇਰਾ ਹਰ ਇੱਕ ਬਚਨ ਕਰਦਾ। ਮੈਨੂੰ ਜਦੋਂ ਮੈਂ ਘਰ ਆ ਗਿਆ, ਘਰ ਆ ਕੇ ਮੈਨੂੰ ਜਿਹੜਾ ਮੈਨੂੰ ਬਚਨ ਕਰਿਆ ਸੀ ਉਹਨਾਂ ਨੇ, ਰਾਤ ਨੂੰ 11 ਵਜੇ ਤੱਕ ਮੈਨੂੰ ਨੀਂਦ ਨਹੀਂ ਪਈ ਮਹਾਂਪੁਰਖਾਂ ਦੇ ਜਾਣੀ ਦਰਸ਼ਨ ਕਰਕੇ
हम्म। अच्छा जी।
ਨੀਂਦ ਨਹੀਂ ਪਈ। ਮੈਂ ਸੋਚਿਆ ਵੀ ਮੇਰਾ ਇਹਨਾਂ ਨਾਲ ਕਿਆ ਸਰਬੰਧ। ਮੈਨੂੰ ਕਹਿੰਦੇ ਵੀ ਆਪਾਂ ਸਰੀਰ ਕਰਕੇ ਦੋ ਹੈ, ਆਪਾਂ ਇੱਕ ਹੈ ਜੀ।
हम्म। हाँ हाँ। एक एक आत्मा एक हो गई।
ਹਾਂਜੀ, ਤੋਹੀ ਮੋਹੀ ਅੰਤਰ ਕੈਸਾ।
हम्म
ਉਹ ਕਹਿੰਦੇ ਵੀ ਫਰਕ ਹੀ ਨਹੀਂ ਕੋਈ ਆਪਣੇ ਚ ਤਾਂ। ਉਹ ਫਿਰ ਮੈਨੂੰ ਮੁੜ ਮੁੜ ਕੇ ਮੇਰੇ ਮਨ ਚ ਆਈ ਜਾਵੇ। ਫਿਰ ਜਦੋਂ ਮੈਂ ਉਹਨਾਂ ਦੇ ਸੂਤ ਦੀ ਮਾਲਾ ਜਿਹੜੀ ਉਹਨਾਂ ਦੇ ਹੱਥ ਵਿੱਚ ਦੇਖੀ ਸੀ, ਫਿਰ ਮੈਂ ਕਿਹਾ ਵੀ ਇਹ ਬੰਦਗੀ ਵਾਲੇ ਮਹਾਂਪੁਰਖ ਹੈ, ਇਹ ਜਿਹੜੀ ਮੇਰੀ ਬਰਾਗ ਦੀ ਅਵਸਥਾ, ਜਿਹੜਾ ਮੈਨੂੰ ਬਰਾਗ ਲੱਗਿਆ ਵਾ ਨਾ, ਇਹ ਉਹਨੂੰ ਜਾਣਦੇ ਹੈ ਸਰੀ।
हम्म। बंदगी वाले। हम्म हम्म
ਇਹਨਾਂ ਦੇ ਅੰਤਰ ਜਿਹੜਾ ਅੰਦਰ ਹੈ ਨਾ, ਉਹ ਇਹ ਮੈਨੂੰ ਜਾਣ ਰਹੇ ਹੈ ਸਰੀ ਵੀ ਇਹ ਕਿਸ ਅਵਸਥਾ ਦਾ ਮਾਲਕ ਹੈ।
हम्म। बिल्कुल, आपके मन की बात जान गए हो।
ਉਹ ਜਾਣੀ ਦੂਜੇ ਦਿਨ ਮੈਂ ਉੱਥੇ ਲੰਘ ਨਹੀਂ ਸਕਿਆ।
अच्छा।
ਮੈਂ ਉਹਨਾਂ ਨੂੰ ਉੱਥੇ ਦੁੱਧ ਪਾ ਕੇ ਗਿਆ, ਪਾਣੀ ਭਰ ਕੇ ਰੱਖ ਕੇ ਗਿਆ,
हम्म
ਤੇ ਮੈਂ ਚੰਡੀਗੜ੍ਹ ਦੁੱਧ ਪਾਣ ਚਲੇ ਗਿਆ। ਜਦੋਂ ਮੈਂ ਉੱਧਰੋਂ ਆਇਆ, ਮੇਰੇ ਮਨ ਚ ਆਇਆ ਵੀ ਬਾਬਾ ਜੀ ਵੀ ਉਹ ਬਜ਼ੁਰਗ ਹੈਗੇ, ਵੀ ਪਿੰਡ ਐਡਾ ਕੋਈ ਖਾਸ ਉਹ ਨਹੀਂ ਹੈਗਾ, ਲਗਨ ਵਾਲਾ ਜਾਂ ਨਹੀਂ ਹੈ, ਨੀ ਵੀ ਥੋੜੀ ਚਾਹ ਪੱਤੀ ਸੀ, ਥੋੜੀ ਥੋੜੀ ਚੀਨੀ ਸੀ।
हम्म हम्म हम्म। चेन्नई से।
ਮੈਂ ਉੱਥੋਂ ਚੀਨੀ ਵੀ ਲਿਆਇਆ ਫਿਰ ਚਾਹ ਪੱਤੀ ਵੀ ਲਿਆਇਆ ਤੇ ਮੈਂ ਬਿਸਕੁਟ ਥੋੜ੍ਹੇ ਜਿਹੇ 2-3 ਪੈਕਟ ਲਿਆ ਵੀ ਕਈ ਵਾਰੀ ਬਜ਼ੁਰਗ ਕੋਈ ਪਿੰਡ ਦਾ ਬੰਦਾ ਰੋਟੀ ਲੈ ਕੇ ਆਵੇ, ਪਰ ਕੋਈ ਨਾ ਆਵੇ, ਹੈ ਨੀ, ਵੀ ਕਿਆ ਪਤਾ ਹੈ ਵੀ ਚਲੋ ਜਿੰਨਾ ਕੁ ਆਪਾਂ ਦੇ ਹੁੰਦਾ ਉਹਨਾਂ ਕੁ ਤੇ ਕਰੋ।
ਹੂੰ। हाँ हाँ, बिल्कुल जी। ਹੂੰ ਹੂੰ ਹੂੰ।
ਪਿੰਡ ਤਾਂ ਮੇਰਾ ਵੀ ਦੂਜਾ ਸੀ, ਮੇਰਾ ਕਿਹੜਾ ਉਹ ਪਿੰਡ ਸੀ ਮੈਂ ਸੇਵਾ ਕਰ ਸਕਦਾ ਉਹਨਾਂ ਦੀ, ਹੈ।
ਬਿਲਕੁਲ ਜੀ।
ਪਰ ਜਿੰਨਾ ਕੁ ਮੇਰੇ ਤੋਂ ਹੋਇਆ ਮੈਂ ਆਂਦੇ ਵੀ ਲੈ ਕੇ ਆਇਆ। ਜਦੋਂ ਮੈਂ ਆਂਦੇ ਵੀ ਲੈ ਕੇ ਸਮਾਨ ਆਇਆ ਤਾਂ ਉਹ ਬਾਥਰੂਮ ਗਏ ਵੇ ਸੀ ਮਹਾਂਪੁਰਸ਼, ਮਿਲੇ ਮੈਨੂੰ ਹੈ ਨਾ, ਮੈਂ ਸਮਾਨ ਰੱਖ ਕੇ ਚਲਿਆ।
ਮਹਾਂਪੁਰਸ਼। ਹੂੰ। अच्छा, ऐसे सामान रख के चले आए आप।
ਹਾਂ, ਸ਼ਾਮ ਨੂੰ ਫੇਰ ਮੈਂ ਦੁੱਧ ਇਕੱਠਾ ਕਰਨਾ ਸੀ, ਮੈਂ ਫੇਰ ਜਾਣਾ ਸੀ।
ਹੂੰ ਹੂੰ
ਉਹ ਜਦੋਂ ਮੈਂ ਫੇਰ ਗਿਆ, ਫੇਰ ਮੈਂ ਗਿਆ ਤੇ ਉਹ ਕੁਦਰਤੀ ਜਦ ਮੈਂ ਜਾਂਦਾ
ਹੂੰ।
ਤੇ ਉਹ ਮੈਨੂੰ ਮਿਲਦੇ ਹੀ ਨਾ।
ਹਾਂ।
ਉਹ ਪਤਾ ਕਿ ਬਜ਼ੁਰਗ ਸੀਗੇ ਸਿਆਣੇ, ਕਈ ਵਾਰੀ ਇਸ਼ਨਾਨ ਕਰਦੇ ਹੁੰਦੇ, ਕੁੰਡਾ ਨਾ ਖੋਲਦੇ, ਫਿਰ ਮੈਨੂੰ ਉਸੇ ਤਰ੍ਹਾਂ ਮੁੜਨਾ ਪੈਂਦਾ।
ਹੂੰ ਹੂੰ
ਬਈ ਜਾਣੀ ਮੈਂ ਦੁੱਧ ਪਾਇਆ ਨਾ,
ਹੂੰ
ਜੇ ਕੋਈ ਸਮਾਨ ਰੱਖਣਾ ਰੱਖਿਆ ਨਾ,
ਹੂੰ। वो आपको मिले नहीं?
ਉਹ 4 ਦਿਨ ਮੇਰਾ ਮੁੜ ਕੇ ਮਿਲਾਪ ਨਹੀਂ ਹੋਇਆ।
ਬਾਬਾ ਜੀ ਨਾਲ।
4 ਦਿਨ, ਚੌਥੇ ਦਿਨ ਫਿਰ ਉਹ ਵਿੜਕ ਰੱਖਦੇ ਸੀ।
ਹੂੰ।
ਉਹਨਾਂ ਨੂੰ ਇਹ ਹੈ ਸੀ ਵੀ ਕੋਈ ਨਾ ਕੋਈ ਜਿਹੜਾ ਮੇਰਾ ਪਾਣੀ ਵੀ ਭਰ ਕੇ ਜਾਂਦਾ
ਹਾਂ, ਤੇ ਖਾਣੇ ਪੀਣੇ ਦਾ ਵੀ ਸਾਮਾਨ ਰੱਖਦੇ ਹਾਂ।
ਸਨੀ, ਵੀ ਬੰਦਾ ਤਾਂ ਉਹੀ ਹੈ ਇਹ, ਸਨੀ।
ਤੇ वही है।
ਫਿਰ ਨਾ ਤਾਂ ਮੇਰਾ ਨਾਂ ਜਾਣਦੇ ਸੀ ਉਹ, ਸਨੀ, ਨਾਮ ਨਹੀਂ ਸੀ ਜਾਣਦੇ
हम्म हम्म। नाम नहीं जानते आपका।
ਉਹ। ਫਿਰ ਨਾਮ ਨਹੀਂ ਸੀ ਜਾਣਦੇ, ਫਿਰ ਉਹ ਮਨ ਦੇ ਵਿੱਚ ਉਹਨਾਂ ਦੇ ਵੀ ਮੈਂ ਬਾਜ ਕੇ ਆ ਗਿਆ ਕਿ ਮਾਰਾਂ ਇਹਨੂੰ, ਹੈ।
क्या देखे हमारा। बिल्कुल जी, बिल्कुल।
ਉਹ ਫਿਰ ਬਾਹਰ ਬੈਠੇ ਸੀ, ਉਸ ਦਿਨ ਗਏ ਨਹੀਂ
हम्म
ਬਾਥਰੂਮ। ਜਦੋਂ ਜਾਂਦੇ ਸੀ ਨਾ, ਟਾਈਮ ਜਾਂ ਉਹਨਾਂ ਦਾ ਇੱਕ ਸਾਰ ਜਿਹਾ ਹੀ ਸੀ ਇਸ਼ਨਾਨ ਕਰਨ ਦਾ, ਉਹ ਫਿਰ ਗਏ ਨਹੀਂ ਉਸ ਦਿਨ ਵੀ ਚੱਲ ਲੇਟ ਚਲੇ ਜਾਵਾਂਗੇ, ਆ ਲੈਣ ਦੇ ਉਹਨੂੰ।
हम्म हम्म।
ਜਦੋਂ ਮੈਂ ਆਇਆ, ਮੈਨੂੰ ਕਹਿੰਦੇ ਭਾਈ ਵੀ ਤੂੰ ਮੈਨੂੰ ਆਪਣਾ ਨਾਂ ਤਾਂ ਦੱਸ ਦੇ, ਤੂੰ ਰੋਜ਼ ਆ ਰਿਹਾ ਹੈ, ਹੈ।
हाँ। हम्म
ਉਹ ਫਿਰ ਮੈਂ ਲਿਖ, ਕਹਿੰਦੇ ਇਸ ਤੇ ਲਿਖ ਕੇ ਦੇ ਮੈਨੂੰ।
हम्म।
ਮੈਂ ਆਪਣਾ ਨਾਂ ਲਿਖਣ ਲੱਗਿਆ, ਮੈਂ ਤੋਂ ਕਾਫੀ ਦੇਰ ਨਾਂ ਨਹੀਂ ਲਿਖਿਆ ਗਿਆ, ਮੈਂ ਕਾਗਜ਼ ਪੂਰਾ ਭਰ ਦਿਆ ਪੇਪਰ।
पर अपना नाम नहीं याद आया आपको, मतलब लिखा ही नहीं गए।
ਮੈਂ ਕਿਹਾ ਸੰਸਾਰ ਦੇ ਵਿੱਚ ਝੂਠਾ ਨਾਂ
हाँ।
ਇਹ, ਮੈਂ ਮਿੱਟੀ ਹੈ, ਇਹਦਾ ਨਾਂ ਕਿਹਾ ਕੁਛ ਵੀ ਨਹੀਂ।
ਬਿਲਕੁਲ ਜੀ, ਬਿਲਕੁਲ।
ਉਹ ਕਹਿੰਦੇ ਨਾਉ ਨਾ ਜਾਣੇ ਮੇਰਾ, ਆਪਣਾ ਤਾਂ ਬੰਦੇ ਦਾ ਤਾਂ ਨਾਂ ਹੀ ਕੁਛ ਨਹੀਂ ਹੈ, ਤਾਂ ਝੂਠਾ ਹੈ, ਸਹੀ।
ਹੂੰ ਹੂੰ। ਨਾ, ਝੂਠਾ ਹੈ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਮਿੱਟੀ ਦਾ ਮੈਂ ਕਿਹਾ ਕੋਈ ਨਾਂ ਨਹੀਂ ਹੈ, ਵੀ ਸੰਸਾਰ ਵਿੱਚ ਝੂਠਾ ਨਾਂ ਮੇਰਾ ਵੀ ਇਹ ਹੈ ਅਵਤਾਰ ਸਿੰਘ।
ਹੂੰ ਹੂੰ ਹੂੰ। ਬਿਲਕੁਲ।
ਉਹ ਕਹਿੰਦੇ ਵੀ ਜਦੋਂ ਤੈਂ ਮੈਨੂੰ ਇਹ ਲਿਖ ਕੇ ਦਿਆ ਨਾ, ਆਰ ਇੰਨਾ ਪੇਜ ਭਰ ਦਿਆ, ਕਹਿੰਦੇ ਮੈਂ ਫਿਰ ਜਦੋਂ ਉਹ ਪੜ੍ਹਿਆ, ਉਹਨੂੰ ਸਮਝਿਆ, ਮੇਰੇ ਨਾਲ ਸਾਲ ਬਾਅਦ ਬਾਬਾ ਜੀ ਦੇ ਬਚਨ ਬਿਲਾਸ ਹੋਏ ਸੀ ਇਹ।
ਹੂੰ। ਅੱਛਾ ਜੀ।
ਕਹਿੰਦੇ ਫਿਰ ਮੈਨੂੰ ਐ ਲੱਗਿਆ ਸੀ ਵੀ ਬਾਬਾ ਜੀ ਨੇ ਇਹਦਾ ਪਤਾ ਨਹੀਂ ਕੁਛ ਦੇਣਾ ਜਿਹੜਾ ਮੈਨੂੰ ਇੱਥੇ ਭੇਜਿਆ, ਪਤਾ ਨਹੀਂ ਕੁਛ ਲੈਣਾ, ਪਤਾ ਨਹੀਂ ਕਿਆ ਕਾਰਨ ਬਣਨਾ ਹੈ, ਨਹੀਂ ਕਿਸ ਕਾਰਨ ਮੈਨੂੰ ਉਰੇ ਭੇਜਿਆ ਹੈ, ਵੀ ਉਹ ਖੇਡ ਬਣਨੀ ਸੀ।
ਹੂੰ ਹੂੰ ਹੂੰ। ਕਿਸ ਲਈ, ਕਿਸ ਕਾਰਨ ਸੇ ਆਏ ਆਪ? ਹੂੰ ਹੂੰ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਖੇਡ ਬਣੀ ਹੈ।
ਉਹ ਰਚਨਾ ਜਿਹੜੀ ਨਾ, ਨਾਨਕ ਰਚਨਾ ਪ੍ਰਭ ਰਚੀ ਬਹੁ ਵੇਦਨ ਇੱਕ ਪ੍ਰਕਾਰ, ਉਦੋਂ ਉਸ ਨਗਰ ਦੇ ਵਿੱਚ 4-5 ਲੱਖ ਵੀ ਰੇਟ ਨਹੀਂ ਸੀ ਜ਼ਮੀਨ ਦਾ।
ਬਿਲਕੁਲ। ਅੱਛਾ ਜੀ।
ਕਿੱਲੇ ਦਾ।
ਅੱਛਾ ਜੀ।
4 ਲੱਖ ਨੂੰ, 5 ਨੂੰ ਉੱਥੇ ਕਿੱਲਾ ਮਿਲ ਜਾਂਦਾ ਸੀ।
ਅੱਛਾ ਜੀ।
ਸਮਝ ਲਈ ਨਗਰ ਦੇ ਵਿੱਚ।
ਹਾਂਜੀ, ਮਤਲਬ ਜਿਮ
ਤੇ ਇੱਕ ਸਾਲ ਬਾਬਾ ਜੀ ਉਹ ਜਿਹੜਾ ਪਿੰਡ ਦਾ ਪੁਰਾਣਾ ਸਥਾਨ ਸੀ ਗੁਰਦੁਆਰਾ ਰੈਪਰ ਕਲਾਂ, ਉਹਦੇ ਵਿੱਚ ਰਹੇ। ਕਮਰਾ ਉਹ ਦਿਆ ਵਾ ਸੀ, ਸੇਵਾ ਮੈਂ ਕਰਦਾ ਰਿਹਾ।
सेवा करते रहे आप।
ਮੈਂ ਸੇਵਾ ਨਹੀਂ ਛੱਡੀ ਮਹਾਂਪੁਰਖਾਂ ਦੀ, ਮੇਰੇ ਤੋਂ ਛੱਡ ਨਹੀਂ ਹੋਈ।